ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਤਿੰਨ ਦਿਨ ਯਾਨੀ ਕਿ ਅਗਲੇ ਬਹੱਤਰ ਘੰਟਿਆਂ ਦੀ ਮੌਸਮ ਰਿਪੋਰਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿੱਦਾਂ ਦਾ ਰਹਿ ਸਕਦਾ ਜੀ, ਅਪਡੇਟ ਤੁਹਾਨੂੰ ਦੱਸਾਂਗੇ। ਇਸ ਲਈ ਦੀਆਂ ਜੀ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਤੰਬਰ ਇੱਕੀ ਦਾ ਦਿਨ ਹੈ ਜੀ ਅੱਜ, ਲਗਭਗ ਸਵੇਰ ਦੇ ਕਹਿ ਲਈਏ ਕਿ ਸਵਾ ਕੁ ਸੱਤ ਵੱਜ ਚੱਲੇ ਆ। ਪੰਜਾਬ ਦਾ ਮੌਸਮ, ਸੂਬੇ ਦਾ ਮੌਸਮ ਇਸ ਵੇਲੇ ਬਿਲਕੁਲ ਸਾਫ਼ ਹੈ। ਪੱਛਮੀ ਸਿਸਟਮ ਜਿਹੜਾ ਪ੍ਰਭਾਵਿਤ ਕਰ ਰਿਹਾ ਸੀ, ਅੱਗੇ ਲੰਘ ਚੁੱਕਾ, ਕੂਚ ਕਰ ਚੁੱਕਾ। ਸੋ ਜਿਹੜਾ ਜਿਹਾ ਮੌਸਮ ਹੈ ਸਾਫ਼ ਹੀ ਰਹੇਗਾ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਦੋ ਕੁ ਦਿਨ ਜਿਹੜੇ ਆ ਠੰਡੇ ਰਹਿ ਸਕਦੇ ਨੇ, ਸਵੇਰਾਂ ਜਿਹੜੀਆਂ ਨੇ ਉਹ ਠੰਡੀਆਂ ਰਹਿਣਗੀਆਂ ਆਮ ਦਿਨਾਂ ਦੇ ਮੁਕਾਬਲੇ। ਸੋ ਉਸੇ ਤਰ੍ਹਾਂ ਅੱਜ ਦੀ ਸਵੇਰ ਵੀ ਥੋੜ੍ਹੀ ਠੰਡੀ ਆ। ਦਿਨ ਦੇ ਵਿੱਚ ਜਿਵੇਂ ਜਿਵੇਂ ਸੂਰਜ ਚੜ੍ਹੇਗਾ ਅਤੇ ਪਾਰਾ ਜਿਹੜਾ ਵਧੇਗਾ, ਅਤੇ ਆਉਂਦੇ ਦਿਨਾਂ ਦੇ ਵਿੱਚ ਮੌਸਮ ਸਾਫ਼ ਹੀ ਰਹਿੰਦਾ ਜਾਪ ਰਿਹਾ ਜੀ। ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਕੋਈ ਬਹੁਤਾ ਵੱਡਾ ਫੇਰ ਬਦਲ ਮੌਸਮ ਦੇ ਵਿੱਚ ਸੰਭਵ ਨਹੀਂ ਹੋਵੇਗਾ ਅਤੇ ਮੌਸਮ ਆਪਣਾ ਹੌਲੀ ਹੌਲੀ ਜਿਹੜਾ ਆ ਗਰਮ ਅਤੇ ਖੁਸ਼ਕ ਬਣਦਾ ਜਾਪੇਗਾ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ। ਅਤੇ ਇਸ ਤੋਂ ਇਲਾਵਾ ਜੀ ਜੇਕਰ ਆਪਾਂ ਦਰਿਆਵਾਂ ਦੀ ਗੱਲ ਕਰਦੇ ਹਾਂ, ਭਾਖੜਾ ਡੈਮ ਤੋਂ ਐਜ਼ it ਉਸੇ ਤਰ੍ਹਾਂ ਪਾਣੀ ਰਿਲੀਜ਼ ਕੀਤਾ ਜਾ ਰਿਹਾ ਸਤਲੁਜ ਦੇ ਵਿੱਚ, ਅਤੇ ਇਹਦੇ ਵਿੱਚ ਕੋਈ ਵਾਧਾ ਹਾਲੇ ਨਹੀਂ ਕੀਤਾ ਗਿਆ। ਡੈਮ ਵੀ ਹੁਣ ਹੌਲੀ ਹੌਲੀ ਜਿਹੜੇ ਆ ਊਣੇ ਹੋ ਰਹੇ ਨੇ। ਸੋਲਾਂ ਸੌ ਛਿਹੱਤਰ ਦਸ਼ਮਲਵ ਸੱਤ ਕੁ ਫੁੱਟ 'ਤੇ ਸੀ ਪਰਸੋਂ, ਉਹ ਹੁਣ ਹੋਰ ਹੇਠਾਂ ਆ ਗਿਆ ਹੋਏਗਾ। ਜੇਕਰ ਗੱਲ ਪੌਂਗ ਡੈਮ ਦੀ ਕਰਦੇ ਹਾਂ, ਉਹ ਵੀ ਡੈਮ ਹੁਣ ਹੇਠਾਂ ਆ ਗਿਆ ਹੋਵੇਗਾ, ਕਿਉਂਕਿ ਉੱਥੇ ਜਿਹੜਾ ਹੁਣ ਮੀਂਹ ਕੋਈ ਖਾਸੇ ਲੱਗ ਨਹੀਂ ਰਹੇ, ਖਾਸ ਕਰ ਪਹਾੜਾਂ ਦੇ ਵਿੱਚ। ਸੋ ਇਸ ਕਰਕੇ ਡੈਮ ਊਣੇ ਹੋਣੇ ਸ਼ੁਰੂ ਹੋ ਚੁੱਕੇ ਨੇ। ਬਿਆਸ ਦਰਿਆ, ਸਤਲੁਜ ਦਰਿਆ ਦੋਨੋਂ ਆ ਕੇ ਮਿਲਦੇ ਨੇ ਹਰੀਕੇ ਹੈੱਡ 'ਤੇ। ਹਰੀਕੇ ਹੈੱਡ 'ਤੇ ਅੱਜ ਦੀ ਜੋ ਰਿਪੋਰਟ ਤੁਹਾਨੂੰ ਦੱਸ ਰਹੇ ਹਾਂ ਸਵੇਰ ਦੇ ਸਵਾ ਸੱਤ ਵਜੇ ਦੀ, ਇੱਕ ਲੱਖ ਪੈਂਤੀ ਕੁ ਹਜ਼ਾਰ ਕਿਊਸਕ ਪਾਣੀ ਜਿਹੜਾ ਆ ਰਿਹਾ ਅਪ ਸਟਰੀਮ 'ਤੇ, ਜਿਹੜਾ ਡਾਊਨ ਸਟਰੀਮ ਪਾਣੀ ਛੱਡਿਆ ਜਾ ਰਿਹਾ ਉਹ ਇੱਕ ਲੱਖ ਪੰਦਰਾਂ ਕੁ ਹਜ਼ਾਰ ਕਿਊਸਕ ਅੱਗੇ ਛੱਡਿਆ ਜਾ ਰਿਹਾ ਫਾਜ਼ਿਲਕਾ, ਫਿਰੋਜ਼ਪੁਰ ਕਣੀ। ਸੋ ਇੱਥੇ ਜਿਹੜੇ ਆ ਕੁਛ ਖੇਤਰਾਂ ਦੇ ਵਿੱਚ ਤਾਂ ਜਿਹੜੀ ਹੜ੍ਹਾਂ ਦੀ ਸਿਚੁਏਸ਼ਨ ਹੈ ਉਹ ਹੁਣ ਥੋੜ੍ਹੀ ਥੋੜ੍ਹੀ ਅੰਡਰ ਕੰਟਰੋਲ ਹੋਣੀ ਸ਼ੁਰੂ ਹੋ ਚੁੱਕੀ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਕਿਉਂਕਿ ਮੌਸਮ ਸਾਫ਼ ਹੈ ਅਤੇ ਸੋ ਆਉਂਦੇ ਦਿਨ ਸੁਖਾਵੇਂ ਭਰੇ ਰਹਿ ਸਕਦੇ ਨੇ। ਸੋ ਇਹ ਰਾਹਤ ਹੈ ਜਿਹੜੀ ਮੌਸਮ ਵਾਲੇ ਪੱਖ ਤੋਂ ਜ਼ਰੂਰ ਮਿਲਦੀ ਨਜ਼ਰ ਆ ਰਹੀ ਹੈ ਆਉਂਦੇ ਦਿਨਾਂ ਦੇ ਵਿੱਚ। ਫਿਲਹਾਲ ਅਗਲੇ ਤਿੰਨ ਦਿਨ ਜੀ ਮੌਸਮ ਸਾਫ਼ ਰਹੇਗਾ। ਜਿਹੜੇ ਗਤੀਵਿਧੀਆਂ ਮੌ ਜਿਹੜੀਆਂ ਮੌਨਸੂਨ ਦੀਆਂ ਜਾਰੀ ਰਹਿ ਸਕਦੀਆਂ ਨੇ, ਖਾਸ ਕਰ ਮੱਧ ਭਾਰਤ ਦੇ ਵਿੱਚ, ਰਾਜਸਥਾਨ ਦੇ ਦੱਖਣ ਪੂਰਬੀ ਖੇਤਰ, ਮੱਧ ਪ੍ਰਦੇਸ਼, ਝਾਰਖੰਡ, ਬਿਹਾਰ ਇਹਨਾਂ ਖੇਤਰਾਂ ਦੇ ਵਿੱਚ, ਯੂਪੀ ਦੇ ਕੁਝ ਖੇਤਰਾਂ ਦੇ ਵਿੱਚ, ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਵਿੱਚ, ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਮੌਨਸੂਨ ਦੀਆਂ ਜਾਰੀ ਰਹਿਣਗੀਆਂ, ਕਿਉਂਕਿ ਮੌਨਸੂਨ ਦੀ ਜਿਹੜੀ ਲਾਈਨ ਹੁੰਦੀ ਆ, ਟਰਫ ਲਾਈਨ, ਉਹ ਇਹਨਾਂ ਖੇਤਰਾਂ ਦੇ ਵਿੱਚੋਂ ਗੁਜ਼ਰ ਰਹੀ ਹੈ। ਸੋ ਇਸ ਕਰਕੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਾਰੀ ਰਹਿਣਗੇ। ਟੁੱਟਵੇਂ ਤੌਰ 'ਤੇ ਦੁਪਹਿਰ ਬਾਅਦ ਕਿਤੇ ਬੱਦਲ ਬਣ ਗਿਆ ਵੱਡੇ ਸ਼ਹਿਰ ਦੇ ਉੱਤੇ, ਜਿਵੇਂ ਲੁਧਿਆਣਾ ਹੋ ਗਿਆ, ਇੱਧਰ ਗੁਰਦਾਸਪੁਰ ਹੋ ਗਿਆ, ਸੰਗਰੂਰ ਹੋ ਗਿਆ, ਮਾਨਸਾ ਹੋ ਗਿਆ, ਇਹ ਤਾਂ ਆਪਾਂ ਇਨਕਾਰ ਨਹੀਂ ਕਰਦੇ। ਦੁਪਹਿਰ ਬਾਅਦ ਗਰਜ ਲਿਸ਼ਕ 'ਤੇ ਪੰਜ ਸੱਤ ਪਿੰਡਾਂ ਦੇ ਵਿੱਚ ਜਾਂ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਹੋ ਵੀ ਸਕਦੀ ਹੈ, ਕਿਉਂਕਿ ਮੌਨਸੂਨ ਦਾ ਜਿਹੜਾ ਸੀਜ਼ਨ ਹੁੰਦਾ ਉਹ ਉਹ ਜਿਹੜਾ ਆਪਣੇ ਕਿਤੇ ਕਿਤੇ ਗਰਜ ਲਿਸ਼ਕ ਲਵਾ ਸਕਦਾ। ਇਸ ਤੋਂ ਇਲਾਵਾ ਹਰਿਆਣੇ ਦੇ ਵਿੱਚ ਵੀ ਮੌਸਮ ਸਾਫ਼ ਹੈ, ਕੋਈ ਵੱਡੇ ਆਸਾਰ ਮੀਂਹ ਦੇ ਨਹੀਂ ਹੈ। ਰਾਜਸਥਾਨ ਦੇ ਵਿੱਚ ਵੀ, ਉੱਤਰੀ ਰਾਜਸਥਾਨ, ਪੂਰਬੀ ਰਾਜਸਥਾਨ ਦੇ ਵਿੱਚ ਕੋਈ ਵੱਡੇ ਆਸਾਰ ਮੀਂਹ ਦੇ ਨਹੀਂ ਹੈ। ਜਿੱਥੇ ਮੀਂਹ ਲੱਗਣੇ ਆ ਉਹ ਵੀ ਤੁਹਾਨੂੰ ਦੱਸਤਾ, ਉੱਥੇ ਅਜੇ ਲੱਗਣਗੇ ਤਾਬੜਤੋੜ। ਮੱਧ ਭਾਰਤ ਦੇ ਬਹੁਤੇ ਸੂਬਿਆਂ ਦੇ ਵਿੱਚ, ਉੱਤਰ ਭਾਰਤ ਦੇ ਬਹੁਤੇ ਸੂਬਿਆਂ ਦੇ ਵਿੱਚ ਮੌਸਮ ਖਿੜਦਾ ਜਾ ਰਿਹਾ, ਸਾਫ਼ ਹੁੰਦਾ ਜਾ ਰਿਹਾ। ਧੰਨਵਾਦ।